ਕੇ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਹਰ ਲੜਕੀਆਂ ਨੂੰ ਲਿਆ ਕੇ ਜੀ ਤੇ ਸਪਾ ਦੀ ਯਾਰਡ ਚ ਦੇਵ ਪਰਦਾ ਜਿਹੜਾ ਧੰਦਾ ਕਰਦੇ ਨੇ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਨੇ ਤੇ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਆ ਉਹਨੂੰ ਰਹੇਗਾ ਇਹਨਾਂ ਕੁੜੀਆਂ ਕਰਾਉਣ ਹੋਰ ਕੁੜੀਆਂ ਨੇ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਥੈਂਕ ਯੂ ਵੈਰੀ ਮੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ ਚ ਠੀਕ ਨੇ ਠੀਕ ਨੇ ਟ੍ਰੀਟਮੈਂਟ ਚੱਲ ਰਿਹਾ ਇਹਦਾ ਜੀ ਸਾਰਾ ਪੁਛਗਿਛ ਕਰਾਂਗੇ ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ ਗੁਰੂ ਨਾਨਕਪੁਰ ਇਹ ਜੀ ਮੁਖਬਰ ਖਾਸ ਤੋਂ ਇਤਲਾਹ ਮਿਲੀ ਸੀ ਕਿ ਹੋਟਲ ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਹਰ ਲੜਕੀਆਂ ਨੂੰ ਲਿਆ ਕੇ ਜੀ ਤੇ ਸੁਪਾਹ ਦੀ ਯਾਰਡ ਚ ਦੇਵਪਾਰ ਦਾ ਜਿਹੜਾ ਧੰਦਾ ਕਰਦੇ ਜੀ ਜਿਸ ਤੇ ਜਿਹੜਾ ਮਕਦਮਾ ਨੰਬਰ 105 ਅੰਡਰ ਸੈਕਸ਼ਨ 3 4 5 ਮੋਰਲ ਟਰੈਫਿਕ ਐਕਟ 14 ਫੋਰਨ ਐਕਟ ਥਾਣਾ A ਡਿਵੀਜ਼ਨ ਜਿਹੜਾ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ ਜੋ ਜਿਹੜੀਆਂ ਦੋ ਲੜਕੀਆਂ ਜਤਮੀ ਹੋਣ ਸਰ ਕਹਿ ਰਹੇ ਜਿਹੜਾ ਸ਼ਾਲ ਮਾਰੀ ਕੁੜੀ ਦੇ ਮੁੰਡੇ ਨੇ ਕੀ ਉਹ ਸਾਰਾ ਰੌਲਾ ਇਹਦੇ ਵਿੱਚ ਜਦੋਂ ਅਸੀਂ ਆਏ ਆ ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ ਹਾਂਜੀ ਹਾਂਜੀ ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਆ ਤੇ ਹੋਟਲ ਦਾ ਜਿਹੜਾ ਮੈਨੇਜਰ ਸੀਓ ਤੇ ਇਥੋਂ ਖਿਸ ਗਿਆ ਮਨੀਸ਼ ਕੁਮਾਰ ਹਾਂਜੀ ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਜੀ ਜੀ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ ਤੇ ਜੋ ਸਾਨੂੰ ਮੁੜ ਕੇ ਸੀ ਰਿਸਰਚ ਕਰ ਰਹੇ ਸੀ ਰੂਮ ਦੇ ਸਾਨੂੰ ਉਹ ਤੋਂ ਪਤਾ ਲੱਗਾ ਵੀ ਛੱਤੋਂ ਕੋਈ ਹਿਲਜੁਲ ਹੋ ਰਹੀ ਹੈ ਸਰ ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਵੇਲੇ ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵੇਲੇ ਜੇ ਕੋਈ ਵੀ ਨਹੀਂ ਸੀ ਉਹ ਸਾਰੇ ਛੱਤ ਤੇ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ ਉਹ ਸੀਗਾ ਤੇ ਉਹਨੇ ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ ਕਿੰਨੇ ਕਮਰੇ ਲੱਦੇ ਗਏ ਸੀ ਉਹਨਾਂ ਦੇ ਵੱਲੋਂ ਇਹ ਜੀ ਰਿਕਾਰਡ ਸਾਰੇ ਚੈੱਕ ਕਰ ਰਹੇ ਹਾਂ ਜੀ ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ ਸਰ ਟੀਵੀ ਆ ਚੈੱਕ ਕੀਤਾ ਗਿਆ ਜੀ ਟੋਟਲ ਤਿੰਨ ਲੜਕੀਆਂ ਸੀ ਪੰਜ ਲੜਕੀਆਂ ਛੱਤ ਤੇ ਗਈਆਂ ਨੇ ਜਿੱਚ ਹਨੇਰਾ ਹੋਣ ਕਰਕੇ ਜਿਹੜਾ ਦੋ ਤੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਠੀਕ ਠਾਕ ਨੇ ਲੜਕੀਆਂ ਵਿਦੇਸ਼ੀ ਨੇ ਜੀ ਸਰ ਕਿੱਥੇ ਭੱਜ ਗਏ ਰਸਤਾ ਨਹੀਂ ਕਸਟਡੀ ਚ ਨਹੀਂ ਲੜਕੀਆਂ ਕਸਟਡੀ ਚ ਨੇ ਜੀ ਤਿੰਨ ਅੱਛਾ ਜੀ ਕਿੱਥੋਂ ਦੀਆਂ ਨੇ ਤੇ ਵਿਦੇਸ਼ੀ ਨੇ ਜੀ ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਜੇਕਰ ਅਸੀਂ ਗੱਲ ਕਰੀਏ ਕੁੜੀਆਂ ਲੈ ਕੇ ਕਿੱਥੋਂ ਆਏ ਨੇ ਕੌਣ ਇਹਦਾ ਸਰਾ ਤਫਤੀਸ਼ ਦਾ ਪਾਰਟ ਹੈ ਜੀ ਸਾਰਾ ਤਫਤੀਸ਼ ਦਾ ਪਾਰਟ ਹੈ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ ਇਹਨਾਂ ਕੋ ਸਾਰੀ ਪੁੱਛਗਿੱਛ ਕੀਤੀ ਜਾਏਗੀ ਤੁਹਾਡੇ ਵੱਲੋਂ ਸਰ ਤੁਹਾਡੇ ਵੱਲੋਂ 11 ਆਪਣੇ ਕਬਜ਼ੇ ਦੇ ਵਿੱਚ ਲੈ ਲੈ ਗਿਆ ਸਾਰਾ ਕਰ ਅਸੀਂ ਕਰਾਂਗੇ ਜੀ ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ ਸਰ ਜਿਹੜੇ ਮਿਲੇ ਆ ਲੜਕੀਆਂ ਦੇ ਕਿੱਥੋਂ ਸਰ ਨਤੀਸ਼ ਦਾ ਪਾਰਟ ਹੈ ਜੇ ਉਹ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ ਇੰਨਾ ਪਤਾ ਹੈ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਇਹ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ ਸਰ ਲੜਕੀਆਂ ਕਿਤੀ ਗਈ ਹੈ ਜੀ ਅਜੇ ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ ਉਹ ਸਾਡੇ ਕੋਲ ਕਾਬੂ ਚ ਹੈ ਸਰ ਉਹ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਦਿਨ ਸਾਡੇ ਕੋਲ ਵਾਈਟਾ ਉਹਨਾਂ ਨੂੰ ਕਹਿ ਰਹੇ ਕਿ ਨਾ ਪੁੱਛਣੇ ਹਨ ਘੁੱਟਿਆ ਮਾਰਿਆ ਜਿਹੜਾ ਕਿ ਇੱਥੋਂ ਦੀ ਦੇਖੋ ਜਿਹਦੇ ਬਾਰੇ ਸਾਨੂੰ ਨਹੀਂ ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ ਜਿਹੜੀ ਉਹ ਜੀ ਗੱਲ ਹੈ ਅਸੀਂ ਉੱਪਰ ਆਪਣੀ ਪਕਤੀਸ਼ ਦਾ ਪੜ ਕਰ ਰਹੇ ਹਾਂ ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰ੍ਹਾਂ ਦੇਖੋ ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ ਕੈਮਰੇ ਲਵਾਏ ਗਏ ਪੁਲਿਸ ਮਲਾਜ਼ਮਾਂ ਵੱਲੋਂ ਕਿਹੜੇ ਜੀ ਮੈਂ ਤੇ ਦੇਖ ਲੈਣਾ ਇੱਥੇ ਉਹ ਸਾਹਮਣੇ ਸਰ ਕੈਮਰਾ ਲੱਗਾ ਜਿੱਥੇ ਲਵਾਇਆ ਗਿਆ ਚੈੱਕ ਕਰ ਲੈਣੇ ਜੀ ਚੈੱਕ ਕਰ ਲੈਣੇ ਜੇ ਵੀ ਇਹੋ ਜਿਹਾ ਹੋਇਆ ਵਾ ਸਾਰਾ ਕੁਝ ਸੀਜ਼ਰ ਕਰਾਂਗੇ ਸਾਰੀ ਚੀਜ਼ ਸੀਜ਼ ਲਾਵਾਂਗੇ ਕਬਜ਼ੇ ਚ ਲਾਵਾਂਗੇ ਸਰ ਰਿਪੋਰਟਿਗਸ਼ਨ ਕਰਨ ਤੋਂ ਬਾਅਦ ਖੁਲਾਸਾ ਕਿੱਥਾ ਕੀਤਾ ਜਾਏਗਾ ਬਿਲਕੁਲ ਜੀ ਸਾਰੀ ਹਾਇਰ ਅਫੀਸਰ ਵੱਲੋਂ ਜਾ ਕੇ ਸਾਰੀ ਇਹਦਾ ਜਿਹੜਾ ਕੰਪਲੀਟ ਹੈ ਦਾ ਜਿਹੜਾ ਪ੍ਰੈਸ ਜਿਹੜਾ ਤੁਹਾਨੂੰ ਦਿੱਤਾ ਜਾਏਗਾ ਸਾਰਾ ਦੱਸਿਆ ਜਾਏਗਾ ਅੱਜ ਸਾਡੇ ਕੋਲ ਇੱਕ ਲੜਕਾ ਜਿਹੜਾ ਪਰਸਪੈਕਸ਼ਨ ਤੇ ਸੀ ਤੇ ਤਿੰਨ ਜਿਹੜੀਆਂ ਦੇਸ਼ੀ ਲੜਕੀਆਂ ਨੇ ਉਹ ਨਹੀਂ ਜੀ ਸਾਡੇ ਕੋਲ ਬਾਕੀ ਅਸੀਂ ਕਰ ਰਹੇ ਹਾਂ ਜ ਅਜੇ ਤਫ਼ਤੀਸ਼ ਕਰ ਰਹੇ ਹਾਂ ਬਿਲਕੁਲ ਜੀ ਜਿਹੜੀ ਚੀਜ਼ ਛੱਗੀ ਹੋਏਗੀ ਜਿਹੜੀ ਚੀਜ਼ ਸਾਨੂੰ ਪੁਲਿਸ ਨੂੰ ਇਸ ਕੇਸ ਨਾਲ ਲੁੜਿੰਦੀ ਹੋਏਗੀ ਉਹ ਅਸੀਂ ਬਿਲਕੁਲ ਲੈ ਕੇ ਜਾਵਾਂਗੇ ਨਾਲ ਉਹਨਾਂ ਦੇ ਰਹੇਗਾ ਇਹਨਾਂ ਕੁੜੀਆਂ ਦੇ ਨਾਲ ਹੋਰ ਇਹੜੀਆਂ ਕੁੜੀਆਂ ਨੇ ਬਿਲਕੁਲ ਸਾਰਾ ਜੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਸਾਰਾ ਕੰਪਲੀਟ ਕੀਤਾ ਜਾਏਗਾ ਥੈਂਕ ਯੂ ਵੈਰੀ ਮੱਚ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਜੀ ਹਸਪੀਟਲ 'ਚ ਠੀਕ ਨੇ ਠੀਕ ਨੇ ਟ੍ਰੀਟਮੈਂਟ ਚੱਲ ਰਿਹਾ ਹੈ ਇਹਦਾ ਜੀ ਸਾਰਾ ਪੁੱਛਗਿੱਛ ਕਰਾਂਗੇ ਮੇਨ ਮੈਨੇਜਰ ਜਿਹੜਾ ਫਰਾਰ ਹੋ ਗਿਆ ਜੀ ਗੁਰਨਾਨਕ ਹਸਪੀਟਲ ਦਾਖਲ ਨਹੀਂ ਜੀ ਕੀ ਚੱਲ ਰਿਹਾ ਹੈ